ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ Gurdwara Manji Sahib ਦੇ, ਜੋ ਕਿ ਨੌਵੇਂ ਪਾਤਸ਼ਾਹੀ ਸ੍ਰੀ Guru teg Bahadur ji ਦੀ ਚਰਨ ਛੋਹ ਪ੍ਰਾਪਤ ਸਥਾਨ ਹੈਗਾ। ਇਹ Gurdwara Sahib ਪਿੰਡ ਬੱਬਨਪੁਰ ਦੇ ਵਿੱਚ ਬਣਿਆ ਹੋਇਆ ਹੈਗਾ, ਜੋ ਕਿ ਧੂਰੀ ਸ਼ਹਿਰ ਤੋਂ 7 ਤੋਂ 8 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਗਾ। ਤੁਸੀਂ ਮੇਰੇ ਵਾਂਗਰ Gurdwara Sahib ਦੀ ਇਮਾਰਤ ਦੇਖ ਸਕਦੇ ਹੋ ਜੀ। ਤਾਂ ਹੁਣ ਚੱਲਦੇ ਹਾਂ Gurdwara Sahib ਦੇ ਅੰਦਰ ਤੇ ਤੁਹਾਨੂੰ ਕਰਵਾਉਣੇ ਆ ਦਰਸ਼ਨ, ਤਾਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜਿਸ ਕੇ ਸਿਰ ਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। Gurdwara Manji Sahib Patsahi novi. ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਜੀ Gurdwara Sahib ਦੇ, ਇਹ Gurdwara Sahib ਨੌਵੇਂ ਪਾਤਸ਼ਾਹੀ ਸ੍ਰੀ Guru teg Bahadur ji ਦੀ ਚਰਨ ਛੋਹ ਪ੍ਰਾਪਤ ਸਥਾਨ ਹੈਗਾ, ਜੋ ਕਿ ਪਿੰਡ ਬੱਬਨਪੁਰ ਦੇ ਵਿੱਚ ਸੁਸ਼ੋਭਿਤ ਆ ਜੀ। ਤੇ Gurdwara Sahib ਦੇ ਅੰਦਰ ਦਾਖਲ ਹੁੰਦਿਆਂ ਪਹਿਲਾਂ ਇੱਧਰ Nishan sahib ਆਉਂਦਾ ਗਾ, ਦਰਸ਼ਨ ਕਰੋ ਜੀ Nishan sahib ਦੇ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਅੰਦਰੋਂ Darbar sahib ਦੇ ਵੀ ਦਰਸ਼ਨ ਕਰਵਾਉਣੇ ਆਗੇ, ਤਾਂ ਵੀਡੀਓ ਨਾਲ ਬਣੇ ਰਹੋ। ਅੰਦਰੋਂ Darbar sahib ਬਹੁਤ ਸੋਹਣਾ ਬਣਿਆ ਹੋਇਆ ਜੀ। ਤੇ ਇਹ ਇਤਿਹਾਸਕ Gurdwara Sahib ਹੈਗਾ, ਜੋ ਕਿ ਨੌਵੇਂ ਪਾਤਸ਼ਾਹੀ ਸ੍ਰੀ Guru teg Bahadur ji ਦੀ ਚਰਨ ਛੋਹ ਪ੍ਰਾਪਤ ਸਥਾਨ ਆ ਜੀ। ਤਾਂ ਹੁਣ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਅੰਦਰੋਂ Gurdwara Sahib ਦਿਖਾਉਣੇ ਆਗੇ। Gurdwara Sahib ਦੀ ਇਹ ਇਮਾਰਤ ਪਿੰਡ ਦੇ ਬਿਲਕੁਲ ਬਾਹਰੋਂ ਬਾਹਰ ਖੇਤਾਂ ਦੇ ਵਿੱਚ ਬਣੀ ਹੋਈ ਹੈਗੀ ਤੇ Gurdwara Sahib ਦੇ ਚਾਰੋਂ ਪਾਸੇ ਬਿਲਕੁਲ ਸ਼ਾਂਤ ਜਿਹਾ ਇੱਥੋਂ ਦਾ ਵਾਤਾਵਰਨ ਹੈਗਾ। ਤਾਂ ਉਹ ਇੱਧਰ ਤੁਹਾਨੂੰ ਆਪਾਂ Gurdwara Sahib ਦੇ ਅੰਦਰ ਬਣੇ Sarover sahib ਦੇ ਵੀ ਦਰਸ਼ਨ ਕਰਵਾਉਣੇ ਆ ਜੀ। ਤੇ ਇਸ ਸਾਈਡ ਬਣਿਆ ਹੋਇਆ Sarover sahib, ਦਰਸ਼ਨ ਕਰੋ ਜੀ। ਬਹੁਤ ਹੀ ਸੋਹਣਾ ਇਹ Gurdwara Sahib ਬਣਿਆ ਹੋਇਆ ਹੈਗਾ। Patsahi novi Gurdwara Manji Sahib Pind Babanpur ਜੀ, ਧੂਰੀ ਸ਼ਹਿਰ ਤੋਂ 7 ਤੋਂ 8 ਕਿਲੋਮੀਟਰ ਦੀ ਦੂਰੀ ਤੇ Gurdwara Sahib ਪੈ ਜਾਂਦਾ ਹੈਗਾ। ਦਰਸ਼ਨ।